ਮੇਰਾ ਨਾਮ 프리ਤ ਆ ਮੇਰਾ ਘਰ ਵਾਲਾ ਹੀ ਆ ਸਕੰਦਰ ਜਿਹਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾ ਦਿੱਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ੈਅ ਤੇ ਸਾਰਾ ਕੁਝ ਕਰਨਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ ਇਸ ਸਾਰਾ ਕੁਝ ਉਹਦੇ ਕਰਕੇ ਹੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰ ਦਿੰਦਾ ਵੀ ਨਾ ਹੀ ਉਹ ਨੂੰ ਪੇਸ਼ ਹੁੰ ਦਿੰਦਾ ਵਾ ਸਾਹਮਣੇ ਇਹ ਸਾਰਾ ਕੁਝ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਵਾਪੇਸ਼ ਨਹੀਂ ਜਾਣ ਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਆ ਮੈਂ ਤੈਨੂੰ ਨਹੀਂ ਰੱਖ ਸਕਦਾ ਤਾਂ ਫਿਰ ਮੈਂ ਕਿਹਾ ਵੀ ਇਦਾਂ ਮੈਂ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਮੈਂ ਅੱਜ ਕਿੱਦਾਂ ਲੈ ਆਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਰੁੱਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕ ਨਾ ਮਾ ਦੇ ਨਹੀਂ ਤੇ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਸੀ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇੜ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਤੇ ਉਹ ਸਾਡੇ ਗਵਾਂਢੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਦੋਸਤੋ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਵੀ ਮੈਂ ਹੁਣ ਟਾੜ ਜਿਹੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ ਜਿਹੜੀਆਂ ਸਾਡੀ ਉਹ ਸਾਰੀਆਂ ਨੂੰ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੀਟ ਕਰਾਈ ਸੀ ਹਾਂਜੀ ਕੰਪਲੀਟ ਕੀਤੀ ਆ ਪਹਿਲਾਂ ਵੀ ਕੀਤੀ ਜਦੋਂ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਪਤਾ ਨਹੀਂ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕੀਤ ਹੁੰਦੀ ਨਹੀਂ ਪਈ ਵੀ ਬਹੁਤ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਦੀ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਹੋ ਮੰਗਦਾ ਅਸਤੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਇਨਸਾਨ ਜੀ ਮੈਂ ਉਹਨਾਂ ਨੂੰ ਸਜਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਕੰਨਾ ਦੀਪਕ ਕੁਮਾਰ ਸਾਨੋ ਫਰਮਨ ਸਿੰਘ ਜਿਹਦੇ ਮੇਰਾ ਦਵਾਈ ਹਗਾ ਹਟਾ ਆਪਣਾ ਜਿਹੜਾ ਕਿ ਬਾਰ ਬਾਰ ਹੰ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮੰਨ ਕਰਦਾ ਵਾ ਤੇ ਮੇਰੀ ਭੈਣ ਕੋਟ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਬਹੁਤ ਮਰੋੜਾ ਹੈਗਾ ਵਾ ਬੀਜੇਪੀ ਦੇ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਕੇ ਸਾਡੇ ਅਗਲਾ ਵੀ ਚੜ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੇ ਰਿਪੋਰਟ ਦਿੱਤੀ ਸੀ ਤਨਾਮ ਐਸਆਈ ਕੋ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜਿਆਂ ਨੇ ਕਿਹਾ ਸਾਡੇ ਰੇੜੀਆਂ ਫੂਕੇ ਜਾਣੇ ਆ ਤੇ ਰੇੜੀਆਂ ਨੂੰ ਵੀ ਫੇਰ ਅਗਲਾ ਆ ਗਿਆ ਸਾਡੇ ਤੇ ਤੰਗ ਬਿਛਣ ਹਰ ਕੋ ਸਾਰੇ ਤਲਾਕ ਮੰਗ ਰਿਹਾ ਮੇਰੇ ਭੈਣ ਨੂੰ ਉਹਨੂੰ ਕਿਹਾ ਤਲਾਕ ਦੇ ਕਿਉਂਕਿ ਉਹਨਾਂ ਨੇ ਮੈਂ ਹੋਰ ਥਾਂ ਵਿਆਹ ਕਰਾਉਣਾ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਗਿਆ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਮੰਗ ਕੀ ਕਰਦੇ ਤਾਂ ਮੰਗਿਆ ਉਹ ਕਰਦੇ ਕੋਈ ਵੀ ਉਸ ਕੋਈ ਆਪਣੀ ਕਾਰਵਾਈ ਕੋਲੀ ਕਰਦੇ ਨੇ ਇਹਨੂੰ ਸਾਰੇ ਅੰਦਰ ਚੋਣੇ ਇਹਦੇ ਪਰਚਾ ਹੋਣਾ ਚਾਹੀਦਾ ਸਰਵਜਨਗਰ ਹੈ ਵੀ ਹੈ ਵੀ ਪਾਨੂੰ ਕੋਈ ਵੀ ਆਡੀ ਫੈਨ ਕੋਈ ਦਿੱਕਤ ਕੋਈ ਪੇਸ਼ਾਨੀ ਹੁੰਦੀ ਹੈ ਤੇ ਮੇਨ ਸਰ ਹੈਗਾ ਮੇਰੇ ਕੋਤਨ ਰੋੜਾ ਜਿਹੇ ਵੀ ਦਾ ਪ੍ਰਧਾਨ ਹੈ ਜਿਹੜਾ ਕਿ ਇਹਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਵਿੱਚ ਇਹਨੂੰ ਕੋਤਨ ਰੋੜਾ ਨੇ ਕੁਝ ਨਹੀਂ ਹੋਣ ਦਿੱਤਾ ਅੱਜ ਸਰ ਵੀ ਇਹੋ ਕਰਦੇ ਅਸੀਂ ਤੁ ਵੀ ਸਾਡੀ ਜੋ ਮੰਗਿਆ ਕੀ ਆ ਉਸ ਪ੍ਰਸ਼ਨ ਕਰ ਲੋ ਜਿਹੜੀ ਕੀਤੀ ਹੈ ਜੀ ਅਪਡੇਟਾਂ ਉਹ ਵੀ ਬਾਰੇ ਦੱਸ ਦੋ ਕਿ ਜੋ ਸ਼ਿਕਾਇਤ ਪੁੱਜੀ ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਹਦੋਂ ਉਹ ਲੋੜੀ ਹੈਗੀ ਹੈ ਇਹਨਾਂ ਘਰ ਆ ਕੇ ਜਾ ਕੇ ਤੋੜਪਨ ਕੀਤੀ ਕੀ ਹੈ ਆਪਾਂ ਵੀਰੀਫਾਈ ਕਰ ਰਹੇ ਹਾਂ ਮਾਮਲੇ ਨੂੰ ਤੇ ਜੋ ਬੰਦੀ ਕਾਰਵਾਈ ਪੁਲਿਸ ਕੋਲੋਂ ਹੋਈ ਉਹ ਜਲਦ ਕਰਾਂਗੇ ਠੀਕ ਹੈ